ਪਾਪਾ ਜੀ, ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਸਾਨੂੰ ਕਿਸੇ ਦੀ ਨਿੰਦਾ ਅਤੇ ਉਸਤਤ ਨਹੀਂ ਕਰਨੀ ਚਾਹੀਦੀ। ਇਹ ਨਿੰਦਾ ਤੇ ਉਸਤਤ ਹੈ ਕੀ? ਅਤੇ ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਅਸੀਂ ਕਿਸੇ ਦੀ ਨਿੰਦਾ ਕਰ ਰਹੇ ਹਾਂ ਜਾਂ ਉਸਤਤ ਕਰ ਰਹੇ ਹਾਂ?
ਜੇਕਰ ਹੋਵੇ ਕੋਈ ਚੋਰ ਤੇ ਸਾਨੂੰ ਪਤਾ ਹੈ ਕਿ ਇਹ ਚੋਰੀ ਕਰ ਰਿਹਾ ਹੈ, ਇਹ ਦੂਸਰੇ ਦਾ ਨੁਕਸਾਨ ਪਹੁੰਚਾ ਰਿਹਾ ਹੈ। ਜੇਕਰ ਆਪਾਂ ਉਸ ਦੇ ਬਾਰੇ ਕਿਸੇ ਨੂੰ ਆਗਾਹ ਕਰਦੇ ਹਾਂ, ਦੱਸਦੇ ਹਾਂ, ਤਾਂ ਜੋ ਅਗਲਾ ਵੀ ਉਸ ਚੋਰ ਦੀ ਚੋਰੀ ਤੋਂ ਬਚ ਸਕੇ, ਤੇ ਉਸ ਚੋਰ ਨੂੰ ਚੋਰ ਕਹਿਣਾ ਚੋਰ ਦੀ ਨਿੰਦਿਆ ਨਹੀਂ ਹੈ, ਉਹ ਸਹੀ ਹੈ। ਹੋਵੇ ਕੋਈ ਸਾਧੂ, ਗੁਰਬਾਣੀ ਅਨੁਸਾਰ ਜੋ ਸਾਨੂੰ ਸਾਧੂ ਦੀ ਨਿਸ਼ਾਨੀਆਂ ਦੱਸੀਆਂ ਨੇ, ਉਹ ਸਾਧੂ ਦੀ ਨਿਸ਼ਾਨੀਆਂ ਰਾਹੀਂ ਉਹ ਬੰਦਾ, ਉਹ ਜੀਵ ਬਿਲਕੁਲ ਸਹੀ ਹੈ, ਤੇ ਅਸੀਂ ਉਸ ਸਾਧੂ ਨੂੰ ਸਾਧੂ ਕਹੀਏ ਤੇ ਉਹ ਸਾਧੂ ਦੀ ਉਸਤਤ ਨਹੀਂ ਹੈ। ਪਰ ਕੋਈ ਹੋਵੇ ਚੋਰ ਤੇ ਅਸੀਂ ਉਸ ਨੂੰ ਸਾਧੂ ਕਹੀਏ, ਉਸ ਦੀ ਪ੍ਰਸ਼ੰਸਾ ਕਰੀਏ ਤੇ ਉਹ ਉਸਤਤ ਹੋ ਜਾਂਦੀ ਹੈ। ਤੇ ਹੋਵੇ ਕੋਈ ਸਾਧੂ ਅਸਲ ਤੇ ਅਸੀਂ ਉਸ ਦੀ ਨਿੰਦਾ ਕਰੀ ਜਾਈਏ, ਉਸ ਨੂੰ ਮਾੜਾ ਬੋਲੀ ਜਾਈਏ ਤੇ ਉਹ ਨਿੰਦਾ ਹੋ ਜਾਂਦੀ ਹੈ। ਇਸ ਕਰਕੇ ਚੋਰ ਨੂੰ ਚੋਰ ਕਹਿਣਾ ਚੋਰ ਦੀ ਨਿੰਦਿਆ ਨਹੀਂ ਹੈ, ਸਾਧੂ ਨੂੰ ਸਾਧੂ ਕਹਿਣਾ ਸਾਧੂ ਦੀ ਉਸਤਤ ਨਹੀਂ ਹੈ। ਪਰ ਹੋਵੇ ਚੋਰ ਤੇ ਉਸ ਦੀ ਉਸਤਤ ਕਰੀਏ, ਉਹ ਫਿਰ ਉਸਤਤ ਬਣ ਜਾਂਦੀ ਹੈ। ਹੋਵੇ ਸਾਧੂ ਤੇ ਅਸੀਂ ਉਸ ਨੂੰ ਚੋਰ ਕਹੀ ਜਾਈਏ, ਉਹ ਫਿਰ ਨਿੰਦਾ ਹੋ ਜਾਂਦੀ ਹੈ।